ਪਾਕਿਸਤਾਨ ਦਾ ਇਹ ਕਹਿਣਾ ਕਿ ਅਸੀਂ ਉਹ ਕੀਤਾ ਇਸ ਲਈ ਹੋ ਰਿਹਾ, ਗਲਤ ਹੈ। ਪਾਕਿਸਤਾਨ ਨੇ ਉਸ ਤੋਂ ਵੀ ਬੈਨੀਫਿਟ ਕੀਤਾ ਔਰ ਜੋ ਅੱਜ ਪਾਕਿਸਤਾਨ ਕਰ ਰਿਹਾ, ਬੜੀ ਸੋਚੀ ਸਮਝੀ ਆਪਣੀ ਸਟੇਟ ਪਾਲਿਸੀ ਦੇ ਤਹਿਤ ਕਰ ਰਿਹਾ। ਹੁਣ Pakistan ਦੀ Financial Condition ਤੇ ਕਿਸੇ ਤੋਂ ਛੁਪੀ ਨਹੀਂ ਹੈ। ਆਪਣੀ Financial Condition ਇੰਨੀ ਮਾੜੀ ਕਿ ਲੋਕਾਂ ਦੇ ਖਾਣ ਦੇ ਲਈ ਕੁਝ ਨਹੀਂ ਹੈ। ਲੇਕਿਨ ISI ਦੀ ਫੰਡਿੰਗ ਦੇ ਵਿੱਚ ਕੋਈ ਰੋਕ ਨਹੀਂ ਆਈ।
ਨਹੀਂ ਹੈ।
ਨਹੀਂ ਆਈ, ਔਰ ਉਹ ਆਪਣੀ ਉਸ ਨੂੰ ਉਸੇ ਤਰ੍ਹਾਂ ਹੀ ਫੰਡਿੰਗ ਜਾਰੀ ਰੱਖ ਰਹੇ ਨੇ। ਇਸ ਦਾ ਮਤਲਬ ਇਹ ਹੋਈ ਹੈ ਕਿ ਉਹ ਕਹਿੰਦੇ ਭੁੱਖੇ ਭਾਵੇਂ ਮਰ ਜਾਣ ਸਾਡੇ ਲੋਕ, ਪਰ ਅਸੀਂ ਜਿਹੜਾ ਆਤੰਕ ਦਾ ਜਿਹੜਾ ਰਸਤਾ ਚੁਣਿਆ, ਇਸ ਨੂੰ ਨਹੀਂ ਛੱਡਾਂਗੇ।
ਤਾਂ ਫਿਰ ਇਹ ਟਾਰਗੇਟ ਕਿਵੇਂ ਕੀਤੇ? ਜਿਵੇਂ ਹੁਣ ਵੀ ਜਿਹੜੇ ਦੋ ਟੈਰਰਿਸਟ ਜਿਹੜੇ ਆਇਡੈਂਟੀਫਾਈ ਹੋਏ, ਲੋਕਲਾਈਟ ਸੀਗੇ, ਵਨ ਆਫ them ਉਹ ਸਟੂਡੈਂਟ ਵੀਜ਼ੇ ਤੇ ਗਿਆ ਉੱਧਰ ਜਾ ਕੇ ਔਰ ਇੰਨੇ ਸਾਲ ਉਹ ਪੜ੍ਹਦਾ ਰਿਹਾ, ਪੜ੍ਹਿਆ ਤਾਂ ਕੀ ਖੈਰ ਉੱਥੇ, ਔਰ ਫਿਰ ਉਹ ਟ੍ਰੇਨ ਕਰਕੇ ਇੱਧਰ ਆਇਆ।
ਟ੍ਰੇਨਿੰਗ ਹੋਈ।
ਤਾਂ ਇਹ ਆਇਡੈਂਟੀਫਾਈ ਕਿਵੇਂ? ਕੀ ਉਹ ਲੋਕਲ ਸਪਾਈਜ਼ ਕੰਮ ਕਰਦੇ ਆ, ਕੀ ਫੰਡਡ ਲੋਕ ਨੇ ਜਿਹੜੇ ਆਇਡੈਂਟੀਫਾਈ ਕਰ ਰਹੇ ਕਿ ਆਹ ਘਰ ਦਾ ਨੌਜਵਾਨ, ਇਹਨੂੰ ਟਾਰਗੇਟ ਕੀਤਾ ਜਾਵੇ?
ਹਰ ਇੱਕ ਟੈਰਰਿਸਟ ਦਾ ਇੱਕ ਪੂਰਾ ਜਨਾਜ਼ਾ, ਉਹਨੂੰ ਕਹਿੰਦੇ ਆ ਕਸ਼ਮੀਰ ਦੇ ਵਿੱਚ ਜਨਾਜ਼ਾ, ਮਤਲਬ ਕਿਸੇ ਨੂੰ ਤੁਸੀਂ ਦਫਨਾਉਣ ਜਾ ਰਹੇ ਹੋ ਤਾਂ ਜਿੰਨੇ ਵੀ ਲੋਕ ਮੁਹੱਲੇ ਦੇ ਜਾਂ ਜਾਣ ਪਛਾਣ ਦੇ ਰਿਸ਼ਤੇਦਾਰ ਸੰਸਕਾਰ ਤੇ ਜਾਂਦੇ, ਤੇ ਉਸ ਦੇ ਵਿੱਚ ਲੋਕਾਂ ਨੂੰ ਜ਼ਬਰਦਸਤੀ ਕਿਹਾ ਜਾਂਦਾ ਸੀ ਜਾਓ, ਗਨ ਪੁਆਇੰਟ ਤੇ।
ਜਿਵੇਂ ਅਸੀਂ ਸੰਸਕਾਰ ਤੇ ਜਾਂਦੇ, ਤੁਸੀਂ ਦੱਸਿਆ ਜੀ।
ਐਂਡ ਉੱਥੇ ਜਦੋਂ ਨਾਅਰੇ ਲੱਗਦੇ ਸੀ ਤੇ ਇਹ ਜਿਹੜੇ ਟੈਰਰ ਸਿੰਪਥਾਈਜ਼ਰ ਜਾਂ ਅੰਡਰਗਰਾਉਂਡ ਵਰਕਰ ਹੈ, ਇਹ ਪੁਆਇੰਟਰਸ ਦੀ ਤਰ੍ਹਾਂ ਉਸ ਟਾਈਮ ਤੇ ਆਇਡੈਂਟੀਫਾਈ ਕਰਦੇ ਸੀ ਕਿ ਕਿਹੜੇ ਬੱਚੇ ਸਭ ਤੋਂ ਅੱਗੇ ਹੋ ਕੇ ਨਾਅਰੇ ਲਾ ਰਹੇ। ਫਿਰ ਉਹਨਾਂ ਬੱਚਿਆਂ ਨੂੰ ਅਪਰੋਚ ਕਰਦੇ ਸੀ, ਉਹਨਾਂ ਦੇ ਘਰ ਦੇ ਹਾਲਾਤ ਦੇਖਦੇ ਸੀ ਕੀ ਨੇ, ਐਂਡ ਜਿੱਦਾਂ ਲੱਗਦਾ ਸੀ ਕਿ ਇਹ ਰਾਈਟ ਕੈਂਡੀਡੇਟ ਹੈ, ਉਸ ਨੂੰ ਫਿਰ ਰਿਲੀਜੀਅਸ ਰੈਡੀਕਲਾਈਜੇਸ਼ਨ, ਧਰਮ ਦੇ ਨਾਮ ਦੇ ਉੱਪਰ ਉਸ ਦਾ ਦਿਮਾਗ ਦੇ ਵਿੱਚ ਪਰਿਵਰਤਨ ਦੀ ਕੋਸ਼ਿਸ਼ ਕਰਨੀ, ਐਂਡ ਫਿਰ ਉਸ ਬੱਚੇ ਨੂੰ ਟੈਰਰਿਸਟ ਬਣਾਉਣਾ। ਐਂਡ ਉਸ ਦੀ ਟ੍ਰੇਨਿੰਗ ਲੋਕਲ ਵੀ ਹੁੰਦੀ ਹੈ, ਪਾਕਿਸਤਾਨ ਦੇ ਵਿੱਚ ਵੀ ਹੁੰਦੀ ਹੈ। ਪਾਕਿਸਤਾਨ ਨੇ USA ਤੋਂ ਮੈਕਸਿਮਮ ਬੈਨੀਫਿਟਸ ਲਏ। ਉਸ ਦੇ financial benefits and political benefits.
Financial benefits ਲਈ।
ਔਰ ਜੋ ਵੀ ਅਫਗਾਨਿਸਤਾਨ ਦੇ ਵਿੱਚ ਸਮਾਨ ਜਾਂਦਾ ਸੀਗਾ, ਉਹਦਾ 80% ਤੇ ਪਾਕਿਸਤਾਨ 'ਚ ਹੀ ਰਹਿ ਜਾਂਦਾ ਸੀ। Even now after war on terror, 9/11 ਦੇ ਬਾਅਦ 'ਚ ਜਿੰਨੀਆਂ ਜੈਕਟਸ ਨੇ, ਜਿੰਨੀਆਂ ਟਰਾਊਜ਼ਰ ਨੇ, ਜਿੰਨੇ ਬੂਟਸ ਨੇ, ਉਹ ਸਾਰੇ ਤੁਹਾਨੂੰ ਪਾਕਿਸਤਾਨ ਦੀ ਦੁਕਾਨਾਂ ਦੇ ਵਿੱਚ ਮਿਲਣਗੇ ਜੋ USA ਦੇ ਸੋਲਜਰ ਲਈ ਜਾਣੇ ਸੀ। ਤੇ ਇਸ ਕਰਕੇ ਪਾਕਿਸਤਾਨ ਦਾ ਇਹ ਕਹਿਣਾ ਕਿ ਅਸੀਂ ਉਹ ਕੀਤਾ ਇਸ ਲਈ ਹੋ ਰਿਹਾ, ਗਲਤ ਹੈ। ਪਾਕਿਸਤਾਨ ਨੇ ਉਸ ਤੋਂ ਵੀ ਬੈਨੀਫਿਟ ਕੀਤਾ ਔਰ ਜੋ ਅੱਜ ਪਾਕਿਸਤਾਨ ਕਰ ਰਿਹਾ, ਬੜੀ ਸੋਚੀ ਸਮਝੀ ਆਪਣੀ ਸਟੇਟ ਪਾਲਿਸੀ ਦੇ ਤਹਿਤ ਕਰ ਰਿਹਾ ਹੈ।
ਸਰ, ISI ਦੀ ਵਰਕਿੰਗ ਥੋੜੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਕੀ ਉਹ ਕਸ਼ਮੀਰ ਦੇ ਅੰਦਰ ਜਾਂ ਦੇਸ਼ ਦੇ ਬਾਕੀ ਹਿੱਸਿਆਂ 'ਚ ਉਹਨਾਂ ਦੇ ਸਪਾਈਜ਼ ਬਹੁਤ ਐਕਟਿਵਲੀ ਕੰਮ ਕਰਦੇ ਰਹਿੰਦੇ ਆ, ਆਮ ਮਿਲਦੇ ਆ ਉੱਥੇ ਜੋ ਸਾਨੂੰ ਪਛਾਣੇ ਹੀ ਨਹੀਂ ਜਾਂਦੇ, ਜਾਂ ਆਰਮੀ ਦੀ ਇੰਟੈਲੀਜੈਂਸ ਉਹਨਾਂ ਨੂੰ ਪਛਾਣਨ 'ਚ ਕਿੱਥੇ ਖਤਾ ਖਾ ਜਾਂਦੀ ਹੈ?
ਦੇਖੋ, ਜੋ ISI ਹੈ ਨਾ, ਕਿਸੇ ਵੀ ਇੰਟੈਲੀਜੈਂਸ ਏਜੰਸੀ, ਉਹ ਅਲੱਗ-ਅਲੱਗ ਤਰੀਕਿਆਂ ਨਾਲ ਕੰਮ ਕਰਦੀ ਹੈ ਔਰ ਸਭ ਤੋਂ ਜ਼ਿਆਦਾ ਡਿਪੈਂਡ ਕਰਦਾ ਹੈ ਕਿ ਉਸ ਏਜੰਸੀ ਨੂੰ ਫੰਡਿੰਗ ਕਿੰਨੀ ਹੈ, ਉਸ ਨੂੰ ਪੈਸਾ ਕਿੰਨਾ ਮਿਲ ਰਿਹਾ, ਕਿਉਂਕਿ ਕੋਈ ਵੀ ਖਬਰ ਬਿਨਾਂ ਪੈਸੇ ਤੋਂ ਨਹੀਂ ਮਿਲਦੀ। ਤੁਹਾਡਾ ਕੋਈ ਵੀ ਇੰਟੈਲੀਜੈਂਸ ਆਪਰੇਟਿਵ ਕਿਤੇ ਵੀ ਜਾਏਗਾ, ਜੇ ਖਬਰ ਹਾਸਲ ਕਰਨੀ ਹੈ ਤਾਂ ਉਸ ਦੇ ਲਈ ਤੁਹਾਨੂੰ ਪੈਸੇ ਦੇਣੇ ਪੈਂਦੇ ਹੈ। ਹਾਂ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਕੋਈ ਬੰਦਾ ਇੰਨੀ ਬੁਰੀ ਤਰ੍ਹਾਂ ਹਤਾਸ਼ ਹੈ ਜਾਂ ਇੰਨੀ ਬੁਰੀ ਤਰ੍ਹਾਂ ਉਸ ਨੂੰ ਪਰਸਨਲ ਲਾਸ ਹੋਇਆ ਹੈ, ਉਹ ਤੁਹਾਨੂੰ ਫਿਰ ਖਬਰ ਦੇ ਦੇਗਾ।
ਪਰ 95% ਜਾਂ 95% ਟਾਈਮ ਦੇ ਵਿੱਚ ਤੁਹਾਨੂੰ ਖਬਰ ਖਰੀਦਣੀ ਪੈਂਦੀ ਹੈ ਐਂਡ ਉਸ ਦੇ ਲਈ ਫਾਈਨੈਂਸ। ਹੁਣ Pakistan ਦੀ Financial Condition ਤੇ ਕਿਸੇ ਤੋਂ ਛੁਪੀ ਨਹੀਂ ਹੈ। ਆਪਣੀ Financial Condition ਇੰਨੀ ਮਾੜੀ ਕਿ ਲੋਕਾਂ ਦੇ ਖਾਣ ਦੇ ਲਈ ਕੁਝ ਨਹੀਂ ਹੈ। ਲੇਕਿਨ ISI ਦੀ ਫੰਡਿੰਗ ਦੇ ਵਿੱਚ ਕੋਈ ਰੋਕ ਨਹੀਂ ਆਈ।
ਨਹੀਂ ਹੈ।
ਨਹੀਂ ਆਈ, ਔਰ ਉਹ ਆਪਣੀ ਉਸ ਨੂੰ ਉਸੇ ਤਰ੍ਹਾਂ ਹੀ ਫੰਡਿੰਗ ਜਾਰੀ ਰੱਖ ਰਹੇ ਨੇ। ਇਸ ਦਾ ਮਤਲਬ ਇਹ ਹੋਈ ਹੈ ਕਿ ਉਹ ਕਹਿੰਦੇ, ਭੁੱਖੇ ਭਾਵੇਂ ਮਰ ਜਾਣ ਸਾਡੇ ਲੋਕ, ਪਰ ਅਸੀਂ ਜਿਹੜਾ ਆਤੰਕ ਦਾ ਜਿਹੜਾ ਰਸਤਾ ਚੁਣਿਆ, ਇਸ ਨੂੰ ਨਹੀਂ ਛੱਡਾਂਗੇ।
ਤਾਂ ਫਿਰ ਇਹ ਟਾਰਗੇਟ ਕਿਵੇਂ ਕੀਤੇ? ਜਿਵੇਂ ਹੁਣ ਵੀ ਜਿਹੜੇ ਦੋ ਟੈਰਰਿਸਟ ਜਿਹੜੇ ਆਇਡੈਂਟੀਫਾਈ ਹੋਏ, ਲੋਕਲਾਈਟ ਸੀਗੇ, ਵਨ ਆਫ them ਉਹ ਸਟੂਡੈਂਟ ਵੀਜ਼ੇ ਤੇ ਗਿਆ ਉੱਧਰ ਜਾ ਕੇ ਔਰ ਇੰਨੇ ਸਾਲ ਉਹ ਪੜ੍ਹਦਾ ਰਿਹਾ, ਪੜ੍ਹਿਆ ਤਾਂ ਕੀ ਖੈਰ ਉੱਥੇ, ਔਰ ਫਿਰ ਉਹ ਟ੍ਰੇਨ ਕਰਕੇ ਇੱਧਰ ਆਇਆ।
Anyway.
ਤਾਂ ਇਹ ਆਇਡੈਂਟੀਫਾਈ ਕਿਵੇਂ? ਕੀ ਉਹ ਲੋਕਲ ਸਪਾਈਜ਼ ਕੰਮ ਕਰਦੇ ਆ, ਕਿ ਫੰਡਡ ਲੋਕ ਨੇ ਜਿਹੜੇ ਆਇਡੈਂਟੀਫਾਈ ਕਰ ਰਹੇ ਕਿ ਆਹ ਘਰ ਦਾ ਨੌਜਵਾਨ, ਇਹਨੂੰ ਟਾਰਗੇਟ ਕੀਤਾ ਜਾਵੇ?
ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੱਕ ਇਕੋਸਿਸਟਮ ਹੁੰਦਾ ਹੈ। ਉਸ ਦੇ ਵਿੱਚ ਮੈਂ ਦੋ ਲਫ਼ਜ਼ ਇਸਤੇਮਾਲ ਕੀਤੇ ਸੀ, ਟੈਰਰਿਸਟ ਸਿੰਪਥਾਈਜ਼ਰਸ ਤੇ ਓਵਰਗਰਾਊਂਡ ਵਰਕਰਸ। ਇਨ ਐਡੀਸ਼ਨ ਹੁਰੀਅਤ, ਲਾਈਕ ਹੁਰੀਅਤ ਦਾ ਜਦੋਂ ਵੀ ਕੋਈ ਬੱਚਾ ਬਾਹਰ ਪੜ੍ਹਨ ਜਾਂਦਾ ਹੈ, ਹੁਰੀਅਤ ਵਾਲੇ ਉਹਦੇ ਉੱਪਰ ਸਾਈਨ ਕਰਦੇ ਨੇ ਕਿ ਰਿਕਮੈਂਡਡ, ਐਂਡ ਪਾਕਿਸਤਾਨ ਐਮਬੈਸੀ ਤੋਂ ਉਹਨੂੰ ਵੀਜ਼ਾ ਮਿਲ ਜਾਂਦਾ ਪੜ੍ਹਾਈ ਦੇ ਲਈ, MBBS ਕਰੇ ਜਾਂ ਕੁਝ ਵੀ ਕਰੇ। ਬੰਗਲਾਦੇਸ਼ ਐਮਬੈਸੀ ਤੋਂ ਉਹਨੂੰ ਵੀਜ਼ਾ ਮਿਲਦਾ ਸੀ। ਤੇ ਉਹ ਜਿਹੜੇ ਓਵਰਗਰਾਊਂਡ ਵਰਕਰਸ ਜਾਂ ਟੈਰਰਿਸਟ ਸਿੰਪਥਾਈਜ਼ਰਸ ਨੇ, ਉਹ ਇਸ ਚੀਜ਼ ਦੀ ਭਾਲ ਚ ਰਹਿੰਦੇ ਆ। ਜਿਵੇਂ ਅੱਜ ਕੱਲ੍ਹ ਤਾਂ ਇਹ ਖਤਮ ਕਰਤਾ ਕਿ ਟੈਰਰਿਸਟ ਮਰੇਗਾ ਤਾਂ ਉਹਦਾ ਜਨਾਜ਼ਾ ਨਹੀਂ ਉੱਠੇਗਾ, ਉਹਦਾ ਪਰਿਵਾਰ ਨੂੰ ਬੁਲਾ ਕੇ, ਮੌਲਵੀ ਸਾਹਿਬ ਨੂੰ ਬੁਲਾ ਕੇ ਕਿਸੇ ਜਗ੍ਹਾ ਦੇ ਉੱਪਰ ਇਸਲਾਮਿਕ ਰਾਈਟਸ ਦੇ ਹਿਸਾਬ ਦੇ ਨਾਲ ਉਸ ਦਾ ਬਰੀਅਲ ਕਰ ਦਿੱਤਾ ਜਾਏਗਾ। ਪਹਿਲਾਂ ਪੂਰਾ ਜਨਾਜ਼ਾ ਹੁੰਦਾ ਸੀ, ਉਹ ਜਨਾਜ਼ੇ ਦੇ ਵਿੱਚ ਜ਼ਬਰਦਸਤੀ ਲੋਕਾਂ ਨੂੰ ਆਉਣਾ ਪੈਂਦਾ ਸੀ ਡਰ ਦੇ ਕਰਕੇ, ਔਰ ਉਸ ਜਨਾਜ਼ੇ ਦੇ ਵਿੱਚ ਨਾਅਰੇ ਲੱਗਦੇ ਸੀ। ਐਂਡ ਉਸ ਜਨਾਜ਼ੇ ਦੇ ਵਿੱਚ, ਜਿਹਨੂੰ ਆਪਾਂ ਕਹਿ ਸਕਦੇ ਵੀ ਹਾਂ ਵੀ ਸੰਸਕਾਰ ਦੇ ਲਈ ਜਾ ਰਹੇ ਹਾਂ, ਜਾਂ ਕਿਸੇ ਦਾ ਵੀ, ਹਰ ਇੱਕ ਟੈਰਰਿਸਟ ਦਾ ਇੱਕ ਪੂਰਾ ਜਨਾਜ਼ਾ ਉਹਨੂੰ ਕਹਿੰਦੇ ਆ ਕਸ਼ਮੀਰ ਦੇ ਵਿੱਚ।
ਬੁਰਹਾਨ ਵਾਨੀ ਦਾ ਸੀ ਜਿਸ ਤਰ੍ਹਾਂ ਬਹੁਤ
ਜਨਾਜ਼ਾ ਮਤਲਬ ਕਿਸੇ ਨੂੰ ਤੁਸੀਂ ਦਫਨਾਉਣ ਜਾ ਰਹੇ ਹੋ ਤਾਂ ਜਿੰਨੇ ਵੀ ਲੋਕ ਮੁਹੱਲੇ ਦੇ ਜਾਂ ਜਾਣ ਪਛਾਣ ਦੇ ਰਿਸ਼ਤੇਦਾਰ ਸੰਸਕਾਰ ਤੇ ਜਾਂਦੇ।
ਜਿਵੇਂ ਅਸੀਂ ਸੰਸਕਾਰ ਤੇ ਜਾਂਦੇ, ਤੁਸੀਂ ਦੱਸਿਆ ਜੀ।
ਤੇ ਉਸ ਦੇ ਵਿੱਚ ਲੋਕਾਂ ਨੂੰ ਜ਼ਬਰਦਸਤੀ ਕਿਹਾ ਜਾਂਦਾ ਸੀ ਜਾਓ, ਗਨ ਪੁਆਇੰਟ ਤੇ। ਐਂਡ ਉੱਥੇ ਜਦੋਂ ਨਾਅਰੇ ਲੱਗਦੇ ਸੀ ਤੇ ਇਹ ਜਿਹੜੇ ਟੈਰਰਿਸਟ ਸਿੰਪਥਾਈਜ਼ਰ ਜਾਂ ਓਵਰਗਰਾਊਂਡ ਵਰਕਰ ਹੈ, ਇਹ ਪੁਆਇੰਟਰਸ ਦੀ ਤਰ੍ਹਾਂ ਉਸ ਟਾਈਮ ਤੇ ਆਇਡੈਂਟੀਫਾਈ ਕਰਦੇ ਸੀ ਕਿ ਕਿਹੜੇ ਬੱਚੇ ਸਭ ਤੋਂ ਅੱਗੇ ਹੋ ਕੇ ਨਾਅਰੇ ਲਾ ਰਹੇ। ਫਿਰ ਉਹਨਾਂ ਬੱਚਿਆਂ ਨੂੰ ਅਪਰੋਚ ਕਰਦੇ ਸੀ, ਉਹਨਾਂ ਦੇ ਘਰ ਦੇ ਹਾਲਾਤ ਦੇਖਦੇ ਸੀ ਕੀ ਨੇ, ਉਹ ਪੁਰਾਣੇ ਟੈਰਰਿਸਟ, ਪੁਰਾਣੇ ਸਟੋਨ ਪੈਲਟਰ ਨੇ ਜਾਂ ਕਿਵੇਂ ਹੈ। ਐਂਡ ਜਿੱਦਾਂ ਲੱਗਦਾ ਸੀ ਕਿ ਇਹ ਰਾਈਟ ਕੈਂਡੀਡੇਟ ਹੈ, ਉਸ ਨੂੰ ਫਿਰ ਰਿਲੀਜੀਅਸ ਰੈਡੀਕਲਾਈਜੇਸ਼ਨ, ਧਰਮ ਦੇ ਨਾਮ ਦੇ ਉੱਪਰ ਉਸ ਦਾ ਦਿਮਾਗ ਦੇ ਵਿੱਚ ਪਰਿਵਰਤਨ ਦੀ ਕੋਸ਼ਿਸ਼ ਕਰਨੀ ਐਂਡ ਫਿਰ ਉਸ ਬੱਚੇ ਨੂੰ ਟੈਰਰਿਸਟ ਬਣਾਉਣਾ। ਐਂਡ ਉਸ ਦੀ ਟ੍ਰੇਨਿੰਗ ਲੋਕਲ ਵੀ ਹੁੰਦੀ ਹੈ, ਪਾਕਿਸਤਾਨ ਦੇ ਵਿੱਚ ਵੀ ਹੁੰਦੀ ਹੈ। ਪਾਕਿਸਤਾਨ ਦੇ ਵਿੱਚ ਹੋਣ ਦੇ ਲਈ ਜਿਹੜੀ ਐਕਸਫਿਲਟ੍ਰੇਸ਼ਨ ਆਪਾਂ ਕਹਿੰਦੇ ਹਾਂ, ਇਨਫਿਲਟ੍ਰੇਸ਼ਨ ਤੇ ਜਦੋਂ ਪਾਕਿਸਤਾਨ ਤੋਂ ਟੈਰਰਿਸਟ ਹੈ, ਐਕਸਫਿਲਟ੍ਰੇਸ਼ਨ ਜੇ ਇੱਧਰੋਂ ਜਾਵੇ, ਪਹਿਲੋਂ ਇੱਧਰੋਂ ਵੀ ਐਕਸਫਿਲਟ੍ਰੇਸ਼ਨ ਬਹੁਤ ਹੁੰਦੀ ਸੀ, ਪਰ ਹੁਣ ਕਿਉਂਕਿ ਲਾਈਨ ਆਫ ਕੰਟਰੋਲ ਦੇ ਉੱਪਰ ਬਹੁਤ ਜ਼ਿਆਦਾ ਕੰਟਰੋਲ ਹੈ, ਹੁਣ exfiltration maximum through official routes ਹੈ। ਵੀਜ਼ਾ ਲੈ ਕੇ, ਸਟੂਡੈਂਟ ਵੀਜ਼ਾ ਲੈ ਕੇ ਜਾਂ ਘੁੰਮਣ ਦਾ ਵੀਜ਼ਾ ਲੈ ਕੇ ਉੱਧਰ ਜਾਂਦੇ ਨੇ, ਉੱਥੇ ਜਾ ਕੇ ਪਾਸਪੋਰਟ ਫਾੜ ਦਿੰਦੇ ਨੇ, ਫਿਰ ਆਪਣੀ ਟ੍ਰੇਨਿੰਗ ਕਰਦੇ ਨੇ ਔਰ ਫਿਰ ਇਨਫਿਲਟ੍ਰੇਟ ਕਰਦੇ ਨੇ LC ਦੇ ਜ਼ਰੀਏ।
ਤੇ ਇਹ ਜਿਹੜੀ ਚੀਜ਼ਾਂ ਨੇ, ਕਿਵੇਂ ਕਿਸੇ ਨੂੰ ਪਕੜਨਾ ਹੈ, ਕਿਵੇਂ ਕਿਸੇ ਨੂੰ ਆਇਡੈਂਟੀਫਾਈ ਕਰਨਾ, ਪੋਟੈਂਸ਼ੀਅਲ ਟੈਰਰਿਸਟ।